ਇਹ ਤੇ ਅਸੀਂ ਕਦੀ ਵੀ ਇਤਿਹਾਸ ਦੇ ਵਿੱਚ 70 ਸਾਲਾਂ ਦੇ ਵਿੱਚ ਇਹੋ ਰਾਜਨੀਤੀ ਦੇ ਵਿੱਚ ਬੜੇ ਫੈਸਲੇ ਵੱਡੇ ਵੱਡੇ ਹੁੰਦੇ ਆ, ਬੜਾ ਕੁਝ ਗੱਲਾਂ ਬਾਤਾਂ ਕੀਤੀਆਂ ਜਾਂਦੀਆਂ, ਇੱਕ ਦੂਜੇ ਤੇ ਟਿੱਪਣੀਆਂ ਵੀ ਕੀਤੀਆਂ ਜਾਂਦੀਆਂ, ਪਰ ਇਹੋ ਜਿਹੇ ਜਿਹੜੇ ਵਰਡਿੰਗ ਬੋਲਣੀ, ਮੈਂ ਤੇ ਭੁੱਲਰ ਸਾਹਿਬ ਨੂੰ ਇਹ ਪੁੱਛਣਾ ਚਾਹੂੰਗਾ ਕਿ ਇੱਕ ਜ਼ਿੰਮੇਵਾਰ ਅਹੁਦੇ ਦੇ ਉੱਤੇ ਬਹਿ ਕੇ ਤੁਸੀਂ ਇਹੋ ਜਿਹੀਆਂ ਗੱਲਾਂ ਜਿਹੜੀਆਂ ਕੀਤੀਆਂ ਨੇ, ਇਹ ਆਪਣੇ ਪਰਿਵਾਰ ਦੇ ਵਿੱਚ ਜਿਹੜੀ ਵੀਡੀਓ ਦੁਬਾਰਾ ਲਾ ਕੇ ਸੁਣ ਸਕਦੇ ਹੋ? ਪਰਿਵਾਰ ਨੂੰ ਬਿਠਾ ਕੇ ਉਹ ਗੱਲਾਂ ਜਿਹੜੀਆਂ ਦੁਬਾਰਾ ਦੁਹਰਾ ਸਕਦੇ ਹੋ? ਇਹ ਸਭ ਤੋਂ ਪਹਿਲਾਂ ਤਾਂ ਮੈਂ ਇਹ ਕਹਿਣਾ ਚਾਹੁੰਦਾ। ਇਸ ਦੇ ਨਾਲ ਨਾਲ ਮੈਂ ਇਹ ਵੀ ਦੱਸਣਾ ਚਾਹੁੰਦਾ ਕਿ ਨਜਾਇਜ਼ ਦੀਆਂ ਗੱਲਾਂ ਬੇਬੁਨਿਆਦ ਬਣਾ ਕੇ ਆਪਾਂ ਗੱਲਬਾਤ ਕਰੀਏ ਸਾਡੀਆਂ ਭੈਣਾਂ ਬਾਰੇ, ਸਾਡੇ ਸਤਿਕਾਰਯੋਗ ਭੈਣ ਜੀ ਨੇ ਪਰਮਜੀਤ ਕੌਰ ਜੀ, ਉਹਨਾਂ ਬਾਰੇ ਤੁਸੀਂ ਗੱਲਬਾਤ ਕਰਦੇ ਹੋ, ਕੁਛ ਗੱਲ ਤੇ ਆਪਾਂ ਉਹ ਕਰੀਏ। ਧੀਆਂ ਭੈਣਾਂ ਸਾਰਿਆਂ ਦੀਆਂ ਸਾਂਝੀਆਂ ਨੇ। ਮਾਝੇ ਵਾਲੇ ਲੋਕ ਤੇ ਆਪਣੀਆਂ ਭੈਣਾਂ ਦੀ, ਮਾਤਾਵਾਂ ਦੀ ਇੱਜ਼ਤ ਬਚਾਉਣ ਦੇ ਲਈ ਆਪਣਾ ਆਪ ਵੀ ਕੁਰਬਾਨ ਕਰ ਦਿੰਦੇ ਆ, ਤੇ ਅੱਜ ਇਹ ਕਿਹੜੀਆਂ ਗੱਲਾਂ ਨੂੰ ਪੈ ਗਏ? ਫਿਰ ਗਿੱਲ ਸਾਹਿਬ ਬਾਰੇ ਜਿਹੜੀਆਂ ਗੱਲਾਂ ਕੀਤੀਆਂ ਜਿਨ੍ਹਾਂ ਦਾ ਕੋਈ ਤੁਕ ਹੀ ਨਹੀਂ ਬਣਦਾ। ਠੀਕ ਆ, ਪੋਲੀਟੀਕਲ ਤੌਰ ਤੇ ਇੱਕ ਦੂਜੇ ਤੋਂ ਅਲੱਗ ਆ, ਪਾਰਟੀ ਦੀਆਂ ਗੱਲਾਂ ਕਰੋ, ਮੁੱਦਿਆਂ ਦੀਆਂ ਗੱਲਾਂ ਕਰੀਏ। ਜੇਕਰ ਲਾਲਜੀਤ ਭੁੱਲਰ ਨੇ ਕੋਈ ਕੰਮ ਕਾਰ ਕਰਾਇਆ ਪੱਟੀ ਸ਼ਹਿਰ ਦੇ ਵਿੱਚ ਤੇ ਉਸ ਦਾ ਰਿਪੋਰਟ ਕਾਰਡ ਉਸ ਦਿਨ ਵਰਕਰ ਮੀਟਿੰਗ ਦੇ ਵਿੱਚ ਦਿਖਾਉਂਦਾ ਕਿ ਮੈਂ ਆਹ ਕੁਛ ਕੀਤਾ, ਕਿ ਮੈਂ ਹੁਣ ਉਮੀਦਵਾਰ ਹਾਂ ਲੋਕ ਸਭਾ ਚੋਣਾਂ ਦੇ ਲਈ, ਇਹ ਗੱਲਾਂ ਕਰਦਾ। ਗਿੱਲ ਸਾਹਿਬ ਤੇ ਬੋਲਣਗੇ, ਅਸੀਂ ਵੀ ਗੱਲ ਕਰਾਂਗੇ, ਅਸੀਂ ਪੱਟੀ ਦੇ ਵਸਨੀਕ ਆ, ਆਪਣੇ ਹੱਕਾਂ ਲਈ ਗੱਲ ਕਰਾਂਗੇ ਕਿ ਉਹ ਡਿਵੈਲਪਮੈਂਟ ਦੇ ਜਿਹੜੇ ਕੰਮ ਸੀ, ਕਿੱਥੇ ਲਾਅ ਯੂਨੀਵਰਸਿਟੀ ਗਿੱਲ ਸਾਹਿਬ ਲੈ ਕੇ ਆਏ, ਕਿੱਥੇ ਹੋਰ ਵੀ ਜਿਹੜੇ ਵੱਡੇ ਵੱਡੇ ਪ੍ਰੋਜੈਕਟ ਸੀ, ਅੱਜ ਕਿਵੇਂ ਰੁਕੇ ਪਏ ਆ? ਕੋਈ ਪੈਸਾ ਨਹੀਂ ਆ ਰਿਹਾ, ਕੋਈ ਕੰਮ ਨਹੀਂ ਹੋ ਰਿਹਾ। ਪੰਚਾਇਤੀ ਰਾਜ ਮਹਿਕਮਾ ਇਹਦੇ ਕੋਲ ਆ, ਟਰਾਂਸਪੋਰਟ ਮਹਿਕਮਾ ਵਾ, ਕਿੱਥੇ ਪਿੰਡਾਂ ਦੀ ਡਿਵੈਲਪਮੈਂਟ ਗਈ?
ਉਸ ਸੰਬੰਧ ਚ ਪੁਤਲਾ ਸਾੜ
ਉਹ ਇਸੇ ਸੰਬੰਧ ਦੇ ਵਿੱਚ ਜਿਹੜਾ ਯੂਥ ਦੇ ਵਿੱਚ, ਜਿੱਥੇ ਕਿ ਤੁਸੀਂ ਦਿਨ ਬ ਦਿਨ ਰੋਜ਼ ਵੇਖ ਰਹੇ ਹੋ ਕਿ ਸਾਡੇ ਜਿਹੜੇ ਰਾਮਗੜੀਆ ਭਾਈਚਾਰੇ ਵੱਲੋਂ, ਜਿਹੜੇ ਸਾਡੇ ਸੁਨਿਆਰਾ ਜਿਹੜੇ ਬਰਾਦਰੀ, ਉਹਨਾਂ ਵੱਲੋਂ ਜਿਹੜਾ ਉਹ ਜਿਹੜੇ ਨੇ ਲਫ਼ਜ਼ ਬੋਲੇ ਆ, ਬੜੀ ਜ਼ਿਆਦਾ ਠੇਸ ਪਹੁੰਚੀ ਆ ਸਾਨੂੰ ਸਾਰਿਆਂ ਨੂੰ। ਇਹਨਾਂ ਨੂੰ ਅਸਲ 'ਚ ਜੇ ਇਤਿਹਾਸ ਹੀ ਨਹੀਂ ਪਤਾ ਕਿ ਜਿਹੜੇ ਕਿੰਨੇ ਮਿਹਨਤੀ ਲੋਕ ਨੇ, ਪੰਜਾਬ ਦਾ ਇੱਕ ਭਾਈਚਾਰਾ ਵਾ, ਸਾਰਿਆਂ ਦੀ ਸਾਂਝ ਆ, ਇਹ ਇਕੱਠੇ ਹੋ ਕੇ ਤੁਰਦੇ ਆ, ਤੇ ਸਾਡੇ ਸਾਰਿਆਂ ਦੇ ਵਿੱਚ ਯੂਥ ਦੇ ਵਿੱਚ ਬਹੁਤ ਵੱਡਾ ਇਸ ਚੀਜ਼ ਦਾ ਰੋਸ ਆ। ਅਸੀਂ ਉਸ ਚੀਜ਼ ਦਾ ਜੇ ਪ੍ਰੋਟੈਸਟ ਕਰਨ ਜਾ ਰਹੇ ਹਾਂ, ਪ੍ਰੋਟੈਸਟ ਇੱਥੋਂ ਤੱਕ ਹੀ ਨਹੀਂ ਇਕੱਲਾ ਸੀਮਿਤ, ਇਸ ਤੋਂ ਬਾਅਦ ਸਾਨੂੰ ਆਪਣੀ ਆਵਾਜ਼ ਜਦੋਂ ਬੁਲੰਦ ਕਰਨੀ ਪਈ, ਪੰਜਾਬ ਲੈਵਲ ਦੇ ਉੱਤੇ ਨਹੀਂ, ਦਿੱਲੀ ਤੱਕ ਅਸੀਂ ਲੈ ਕੇ ਜਾਵਾਂਗੇ। ਇਹ ਜਿਹੜੀ ਗੱਲ ਆ ਇੱਥੋਂ ਤੱਕ ਨਹੀਂ ਮੁੱਕਣੀ।